ਇਤਿਹਾਸ ਉਹਨਾਂ ਦਾ ਹੁੰਦਾ ਹੈ ਜੋ ਇਤਿਹਾਸ ਬਣਾਉਂਦੇ ਨੇ, ਅਤੇ ਰਣਜੀਤ ਸਿੰਘ ਇਤਿਹਾਸ ਦਾ ਉਹ ਸ਼ੇਰ ਹੈ ਜਿਸ ਨੇ ਪੰਜਾਬ ਨੂੰ ਏਕਤਾ, ਸ਼ਾਨ ਤੇ ਅਮਨ ਦਿੱਤਾ। ਆਓ ਜਾਣੀਏ ਸ਼ੇਰ-ਏ-ਪੰਜਾਬ ਦੀ ਰੌਣਕਮਈ ਕਹਾਣੀ। ਮਹਾਰਾਜਾ ਰਣਜੀਤ ਸਿੰਘ ਦਾ ਜਨਮ 13 ਨਵੰਬਰ 1780 ਨੂੰ ਗੁਜਰਾਂਵਾਲਾ ਵਿਖੇ ਹੋਇਆ। ਸਰਦਾਰ ਮਹਾਂ ਸਿੰਘ ਅਤੇ ਰਾਜ ਕੌਰ ਦਾ ਪੁੱਤਰ ਸੀ ਰਣਜੀਤ ਸਿੰਘ। ਬਚਪਨ ਤੋਂ ਹੀ ਰਣਜੀਤ ਸਿੰਘ ਦੀ ਅੱਖ ਬਿਲਕੁਲ ਸਾਫ਼ ਨਹੀਂ ਸੀ। ਮੋਤੀਆਬਿੰਦ ਕਾਰਨ ਮਹਾਰਾਜਾ ਇੱਕ ਅੱਖੋਂ ਅੰਨ੍ਹਾ ਸੀ, ਪਰ ਇਹ ਕਮਜ਼ੋਰੀ ਉਹਨਾਂ ਦੀ ਹਿੰਮਤ, ਬਹਾਦਰੀ ਜਾਂ ਅਕਲ ਨੂੰ ਕਦੇ ਵੀ ਰੋਕ ਨਾ ਸਕੀ। 11 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਦੀ ਮੌਤ ਮਗਰੋਂ ਮਹਾਰਾਜਾ ਰਣਜੀਤ ਸਿੰਘ ਨੇ ਸੁਕਰਚੱਕੀਆ ਮਿਸਲ ਦੀ ਅਗਵਾਈ ਕੀਤੀ। ਉਸ ਵੇਲੇ ਪੰਜਾਬ ਵਿੱਚ 12 ਮਿਸਲਾਂ ਸਨ। ਹਰ ਕੋਈ ਆਪਣਾ ਰਾਜ ਚਾਹੁੰਦਾ ਸੀ। ਮਹਾਰਾਜੇ ਨੇ ਨਾ ਸਿਰਫ਼ ਆਪਣੇ ਰਾਜ ਨੂੰ ਵਧਾਇਆ, ਸਗੋਂ ਪੂਰੇ ਪੰਜਾਬ ਨੂੰ ਇੱਕ ਰਾਜ 'ਚ ਬਦਲ ਦਿੱਤਾ। 1799 ਵਿੱਚ ਰਣਜੀਤ ਸਿੰਘ ਨੇ ਲਾਹੌਰ ਫਤਿਹ ਕਰਕੇ ਆਪਣੀ ਰਾਜਧਾਨੀ ਬਣਾਈ। 1801 ਵਿੱਚ ਰਣਜੀਤ ਸਿੰਘ ਤੋਂ ਮਹਾਰਾਜਾ ਰਣਜੀਤ ਸਿੰਘ ਘੋਸ਼ਿਤ ਹੋਇਆ। ਮਹਾਰਾਜਾ ਰਣਜੀਤ ਸਿੰਘ ਨੇ ਮੁਗਲਾਂ, ਅਫ਼ਗਾਨਾਂ ਤੇ ਅੰਗਰੇਜ਼ਾਂ ਦੇ ਰਾਜ ਨੂੰ ਚੁਣੌਤੀ ਦਿੱਤੀ। ਕਾਬੁਲ, ਪੇਸ਼ਾਵਰ, ਮਲਕਾਂਡ, ਕਸ਼ਮੀਰ, ਇਹ ਸਾਰੇ ਇਲਾਕੇ ਮਹਾਰਾਜੇ ਦੇ ਰਾਜ ਹਿੱਸੇ ਸੀ। ਰਣਜੀਤ ਸਿੰਘ ਦੇ ਰਾਜ ਵਿੱਚ ਹਿੰਦੂ, ਮੁਸਲਮਾਨ, ਸਿੱਖ ਸਭ ਨੂੰ ਇੱਕ ਜਿਹੀ ਇੱਜ਼ਤ ਮਿਲਦੀ ਸੀ। ਮਹਾਰਾਜਾ ਰਣਜੀਤ ਸਿੰਘ ਅਦਾਲਤ ਵਿੱਚ ਆਪ ਬੈਠ ਲੋਕਾਂ ਦੀ ਗੱਲ ਸੁਣਦੇ ਸੀ। ਮਹਾਰਾਜੇ ਦੇ ਰਾਜ ਵਿੱਚ ਕੋਈ ਭੁੱਖਾ ਨਹੀਂ ਸੌਂਦਾ ਸੀ। ਵਪਾਰ, ਕਲਾ, ਹਥਿਆਰ ਦੇ ਕੰਮ ਨੂੰ ਵਧਾਵਾ ਮਿਲਦਾ ਸੀ। 27 ਜੂਨ 1840 ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਅਖੀਰ ਸਾਹ ਲਿੱਤਾ। ਮਹਾਰਾਜਾ ਰਣਜੀਤ ਸਿੰਘ ਨਾ ਸਿਰਫ਼ ਇੱਕ ਮਹਾਨ ਰਾਜਾ ਸੀ, ਸਗੋਂ ਇੱਕ ਦਰਸ਼ਨਕ, ਫੌਜੀ, ਇਨਸਾਫ਼ ਪਸੰਦ ਅਤੇ ਆਦਰਸ਼ ਪੁਰਸ਼ ਸਨ। ਅੱਜ ਜਦੋਂ ਏਕਤਾ, ਅਮਨ ਤੇ ਵਿਰਾਸਤ ਦੀ ਗੱਲ ਕਰਦੇ ਹਾਂ, ਤਾਂ ਮਹਾਰਾਜਾ ਰਣਜੀਤ ਸਿੰਘ ਸਾਨੂੰ ਰਾਹ ਦਿਖਾਉਂਦੇ ਨੇ। ਉਹ ਸੱਚਮੁੱਚ ਸੀ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ। ਵੀਡੀਓ ਵਧੀਆ ਲੱਗੀ ਹੋਏ ਤੇ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਯੈਸ ਲਿਖ ਕੇ ਸਬਸਕ੍ਰਾਈਬ ਜ਼ਰੂਰ ਕਰਿਓ।